ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਕਿਵੇਂ ਹੋ? ਅੱਜ ਆਪਾਂ ਕਰਨੀ ਹੈ ਘਰ ਦੀ ਸਾਫ਼ ਸਫਾਈ ਤੇ ਆਪਾਂ ਗੱਦੇ ਗੁੱਦੇ ਬਾਹਰ ਕੱਢ ਲਏ ਤੇ ਸਾਰਾ ਕੁਝ ਚੱਲ ਰਿਹਾ। ਤੇ ਆਹ ਦੇਖੋ, ਆਹ ਫਿਰਦਾ ਸਾਫ਼ ਸਫਾਈਆਂ ਕਰਦਾ, ਕੱਢਤਾ ਸਮਾਨ ਅੰਦਰੋਂ। ਤੇ ਤੁਹਾਨੂੰ ਦਿਖਾਉਣਾ ਤੁਹਾਨੂੰ ਮੈਂ ਆਹ ਆਪਣਾ ਐਲ ਸੀ ਡੀ ਦਾ ਡੱਬਾ ਪਿਆ ਹੈਗਾ, ਡਿੱਗ ਗਿਆ। ਤੇ ਆਹ ਪਿਆ ਖੰਡਿਆਰ, ਕੱਢਿਆ ਬਈ ਸਾਰਾ ਬਾਹਰ। ਇੱਥੋਂ ਚੱਕਣਾ, ਇੱਥੋਂ ਕੱਢਦੇ ਆ ਬਾਹਰ। ਤੇ ਇਹਦਾ ਹੀ ਹੈ ਸਾਰਾ ਰੂਟੀਨ ਦਿਨ ਦਾ ਤੇ ਲੱਗਦੇ ਆ ਕੰਮ ਤੇ। ਤੇ ਆ ਦੇਖੋ, ਇਹ ਡੱਬਾ ਤੁਹਾਨੂੰ ਲੱਗਦਾ ਵੀ ਖਾਲੀ ਹੈ ਨਾ, ਇਹ ਚ ਐਲ ਸੀ ਡੀ ਪਈ ਹੈ ਪੁਰਾਣੀ ਟੁੱਟੀ ਹੋਈ। ਤੇ ਉਹ ਆਪਣੇ ਸਪੀਕਰ ਪਏ ਨੇ, ਗਾਣੇ ਲਾਉਣੇ ਆ ਤੇ ਨਾਲ ਸਾਫ ਸਫਾਈ ਕਰਦੇ ਆ। ਹੈਂ ਓਏ, ਸਾਫ ਸਫਾਈ ਕਰੀਏ। ਹੈ ਕਹਿੰਦੇ ਪਿੰਜਰਾ ਪਿੰਜਰਾ ਧਰ ਕੇ ਇੱਥੇ ਬਹੁਤ ਕੱਢਿਆ ਸਮਾਨ, ਹਾਲੇ ਕੱਢਣ ਲੱਗ ਗਏ। ਤੇ ਗਾਣੇ ਇਗਨੋਰ। ਤੇ ਆ ਪਏ ਨੇ ਤੇ ਆ ਤੇ ਇੱਧਰ ਆਹ
ਉੱਤੀ ਬੈਠਦਾ ਮੈਂ।
ਚੱਕ ਦੇ ਸਮਾਨ, ਚੱਕ ਦੇ ਓਏ। ਆਹ ਦੇ ਆ ਬਿੱਲ, ਬਹੁਤ ਪੁਰਾਣੇ ਬਿੱਲ ਨੇ ਇਹ ਤਾਂ
ਸਾਨੂੰ ਤਾਂ ਪਤਾ ਨਹੀਂ ਸੀਗਾ ਵੀ ਪੁਰਾਣੇ ਨੇ।
ਉੱਨੀ ਸੌ
ਤੂੰ ਦੱਸਿਆ, ਹੁਣ ਪਤਾ ਲੱਗ ਗਿਆ।
ਇਹ ਹੈਗਾ ਗਾ, ਦੇਖ ਸਕਦੇ ਡੇਟ ਲਿਖੀ
ਗਾੜੀ
ਨੌ ਇੱਕ ਦੋ ਹਜ਼ਾਰ ਸੱਤ ਦਾ, ਤਾਂ ਇਹ ਚ ਉੱਨੀ ਸੌ ਨੱਬੇ ਨੁੱਬੇ ਵਾਲੇ ਹੀ ਪਏ ਨੇ ਵਿੱਚ। ਇੰਨੇ ਇੰਨੇ ਪੁਰਾਣੇ ਬਿੱਲ ਪਏ ਨੇ ਚ। ਅਡਲ ਜਾਂਦਾ ਕੋਲੀ ਕੂਲੀ ਕੂਲੀ ਜਾਂਦਾ ਕੂਲੀ। ਚੱਕ ਲਾ, ਚੱਕ ਲਾ ਓਏ। ਇਹ ਐ ਸੜਤਾ, ਹੌਲੀ ਡੇਗ ਲਾ। ਸਾਡਾ ਕੂਲੀ, ਸਾਡਾ ਬਿੱਲਾ, ਇਹ ਉੱਥੇ ਕੀ ਕਰਦਾ ਫਿਰਦਾ ਤੂੰ? ਨਾ ਤੂੰ ਜਾਲੇ ਲਾ ਲਿਆ ਹੈ, ਇਧਰ ਆ। ਜਾਲੇ ਲਾ ਲਿਆ, ਬੈੱਡ ਹੇਠ ਵੜਨ ਨੂੰ ਕਿਹਨੇ ਕਹੇ ਤੈਨੂੰ ਹੈਂ? ਗੇਟ ਥੋੜਾ ਜਿਹਾ ਖੁੱਲਾ ਹੋਵੇ, ਉਹਦੀ ਲੰਘ ਜਾਣਾ ਕਿਸੇ ਪਾਸੇ। ਲੈ ਜੀ ਮਿੱਤਰੋ, ਆਪਾਂ ਤਾਰਾਂਗੇ ਹੁਣ ਆਪਣੀ ਦੁਕਾਨ ਤੋਂ ਸਮਾਨ। ਆ ਦੇਖੋ ਮੋਬਾਈਲਾਂ ਦੇ ਡੱਬੇ, ਕਿੰਨੇ ਮੋਬਾਈਲ ਨੇ। ਇੱਕ ਰੀਅਲਮੀ ਦਾ ਹੋ ਗਿਆ, ਆਹ ਹੈੱਡਫੋਨ ਹੋ ਗਏ, ਤੇ ਆਹ ਵੀਵੋ ਦਾ ਹੋ ਗਿਆ, ਇੱਕ ਆਹ ਵੀਵੋ ਦਾ ਹੋ ਗਿਆ, ਆਹ ਰੀਅਲਮੀ ਦਾ ਹੋ ਗਿਆ, ਤੇ ਆਹ ਆਪਣਾ ਹੋ ਗਿਆ। ਤੇ ਹੋਰ ਕੋਈ ਡੱਬਾ ਹੈਗਾ ਫੋਨ ਦਾ? ਨਾ, ਹੋਰ ਨਹੀਂ ਹੈਗਾ ਕੋਈ। ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਫੋਨ ਹੋ ਗਏ। ਪੰਜ ਬੰਦੇ ਕਿੰਨੇ ਆ? ਤਿੰਨ।
ਬੰਦੇ ਤਿੰਨ ਤੇ ਫੋਨਾਂ ਡੱਬੇ ਪੰਜ, ਦੋ ਤਾਂ ਮੇਰੇ ਲਈ ਵੀ ਨੇ। ਇਹ ਆ ਗਿਆ ਦਵਾਈ ਆ ਗਈ, ਆ ਵੀ ਦਵਾਈਆਂ ਜਿਹੀਆਂ ਨੇ। ਤੇ ਸਮਾਨ ਉਤਾਰਾਂਗੇ। ਘੜੀ ਆ ਗਈ ਮੇਰੀ ਮਾਂ ਦੀ। ਤੇ ਆਹ ਸੁੱਟ ਰੱਖਿਆ, ਇਹਦਾ ਕਿਸੇ ਕੰਮ ਆਈ ਨਹੀਂ। ਤੇ ਪੱਟੀ, ਗਰਮ ਪੱਟੀ, ਪਤਾ ਕੀ ਕੁਛ ਰੱਖ ਰੱਖਿਆ ਆ, ਕਾਪੀਆਂ ਪਈਆਂ ਨੇ।
ਮੈਂ ਉਧਰ ਕਹਿੰਦੇ ਸਮਾਨ ਤਾਰਿਆ ਆ ਬੰਦਾ ਨਾਲ ਨਾਲ। ਓ ਜੈਕਾ, ਤੂੰ ਵੀ ਚਕਾਏਗਾ? ਜੈਕ ਓਏ, ਚਕਾਏਗਾ ਸਮਾਨ ਨਾਲ?
ਇਹ ਸਮਾਨ ਨਾਲ ਹੀ ਚਕਾਊਂਗਾ ਨਾ ਮੈਂ। ਆ ਸਾਡੀ ਕੁੜੀ ਆ ਗਈ, ਮੇਰੀ ਭੂਆ ਦੀ ਕੁੜੀ। ਇਹ ਸਾਨੇ ਲਿਆਤੀ ਹੋਈ ਹੈ ਕੰਮ ਕਰਨ ਵਾਸਤੇ ਹੈ ਵੀ, ਇਹ ਕੰਮ ਕਰਨ ਵਾਸਤੇ ਲਿਆਤੀ ਹੋਈ ਇਹ। ਤੇ ਆਹ ਫਿਰਦਾ ਆਪਣਾ ਬਿੱਲਾ, ਇਹ ਉੱਥੇ ਹੀ ਆ ਜਾਂਦਾ ਜਿੱਥੇ ਮਾੜਾ ਮੋਟਾ ਕੰਮ ਕਰਨਾ ਹੋਵੇ। ਇਹ ਸਮਾਨ ਚੱਕੀਏ, ਦੇਖੀ ਦੇਖੀ, ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ ਮਰ ਗਿਆ, ਭੱਜ ਗਿਆ। ਉੱਤੇ ਫੋਟੋ ਡਿੱਗੀ ਕਿਆ ਕੋਈ ਆ ਪੜ ਗਿਆ। ਮੈਂ ਜਦ ਗਾਹ ਪਿਆ ਪਿਆ ਸਾਰੇ ਕਿਤੇ, ਸਮਾਨ ਹੀ ਸਮਾਨ, ਚੱਕ ਦੋ ਬਸ, ਚੱਕ ਦੋ। ਚਲੋ ਤੇ ਵੀਰੋ ਕਹਿੰਦੇ ਮੋਰੀ ਖੋਲ ਲਈ ਇੱਥੋਂ ਵਿੰਡੋ ਉਹ, ਇੱਥੇ ਨਾ ਰੇਤਾ ਬੜਾ ਪਿਆ, ਜਾਲੇ ਜੁਲੇ ਲੱਗੇ ਪਏ ਨੇ। ਸਾਫ ਸਫਾਈ ਕਰਦੀ ਚੰਗੀ ਤਰ੍ਹਾਂ, ਜਾਲੀ ਦੇ ਵੀ ਰੰਗ ਮਾਰਾਂਗੇ, ਤੁਹਾਨੂੰ ਦਿਖਾਉਣਾ। ਦੇਖੋ, ਆਹ ਮੋਰੀਆਂ ਨੇ ਆਪਣੀਆਂ, ਬਹੁਤ ਪੁਰਾਣੀਆਂ ਨੇ ਇਹ, ਮੇਰੇ ਨਾਲ ਪਹਿਲਾਂ ਦੀਆਂ ਨੇ। ਤੇ ਆਹ ਜਾਲੀ ਹੈ, ਇਹਦੇ ਮਗਰ ਖੋਲ ਕੇ ਨੂੰ ਰੰਗ ਮਾਰਾਂਗੇ ਆਪਾਂ ਅੱਜ, ਤੁਹਾਨੂੰ ਦਿਖਾਉਣਾ। ਬਹੁਤ ਆ ਦੇਖੋ ਵੱਡੇ ਵੱਡੇ ਜਾਲੇ। ਨਾਲੇ ਪਿਛਲੇ ਸਾਲ ਸਾਫ ਕਰਾਂਗੇ ਖੋਲ ਕੇ ਦੁਬਾਰਾ। ਬਹੁਤ ਜ਼ਿਆਦਾ ਹੋ ਜਾਂਦਾ, ਬਹੁਤ ਜ਼ਿਆਦਾ ਗਾਹ ਪੈ ਜਾਂਦਾ। ਆ ਦੇਖੋ ਕੀ ਕਰ ਰਿਹਾ ਸਾਡਾ ਜੈਕ। ਜੈਕ ਓਏ, ਅੱਛਾ, ਇਹ ਬੰਦਾ ਇਹਦੇ ਨਾਲ ਖੇਡਦਾ ਗਾ। ਜੈਕ, ਆ ਦੇਖੋ, ਆ ਦੇਖੋ, ਇਹਦੇ ਨਾਲ ਖੇਡਦਾ ਇਹ। ਜਾਲੇ ਵੀ ਨਹੀਂ ਝਾੜਨ ਦਿੰਦਾ। ਮੋਰੀਆਂ ਮੂਰੀਆਂ ਸਾਫ਼ ਕਰਾਂਗੇ ਅੱਜ। ਆਹ ਦੇਖ ਲੈ ਕਿਵੇਂ ਪਿਆ, ਲੈ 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 ਲੈ, ਇਹਨੂੰ ਹੋਰ ਤਾਂ ਕੋਈ ਚੀਜ਼ ਨਹੀਂ ਮਿਲਦੀ ਖੇਡਣ ਨੂੰ। ਇੱਧਰੋਂ ਕਹਿੰਦੇ ਜਵਾਨ ਇੱਧਰ ਚੱਲ ਰਿਹਾ ਪੂਰਾ, ਵਿੰਡੋ ਵੁੰਡਾ ਧੋ ਰਿਹਾ ਹੈ। ਕਹਿਣ ਲੈ ਵੀ ਦੇਖ ਤੂੰ ਪਾਣੀ ਨਾਲੇ ਧੋਤੀਆਂ ਉਹ ਅੰਦਰ ਦੇ ਨੇ। ਇੱਧਰੋਂ ਆ ਬੈਠੇ।
ਲਓ ਵੀ ਮਿੱਤਰੋ, ਆਪਾਂ ਰੰਗ ਕਰਨ ਲੱਗ ਰਹੇ ਹਾਂ ਹੁਣ। ਆਪਾਂ ਲਿਆ ਆਪਣੇ ਕਾਲਾ ਰੰਗ ਤੇ ਉਹ ਜਾਲੀਆਂ ਤੇ ਕਰਨਾ। ਦੇਖੀ ਚੱਲੋ ਸੀ ਬਣਦਾ ਕੀ ਆ ਹੁਣ। ਆਹ ਦੇਖੋ, ਤੁਹਾਨੂੰ ਦਿਖਾਉਣਾ। ਇੱਥੇ ਰੱਖ ਲਿਆ ਆਪਾਂ ਫੋਨ ਆਪਦਾ, ਦੇਖੀ ਚੱਲੋ ਬਸ। ਇਹ ਆਪਾਂ ਨੇ ਪਾਇਆ ਥਿਨਰ ਇਹ 'ਚ ਥੋੜਾ ਜਿਹਾ, ਤੇ ਇਹਨੂੰ ਹਿਲਾਉਣ ਵਾਸਤੇ ਲੈ ਲਾਂਗੇ ਆਪਾਂ ਆਹ। ਜ਼ਿਆਦਾ ਤਾਂ ਨਹੀਂ ਪੈ ਗਿਆ? ਮੈਨੂੰ ਲੱਗਦਾ ਜ਼ਿਆਦਾ ਪੈ ਗਿਆ। ਕੋਈ ਨਾ, ਬਾਕੀ ਰੰਗ ਪਾ ਲਾਂਗੇ। ਜ਼ਿਆਦਾ ਪੈ ਗਿਆ ਮੈਨੂੰ ਲੱਗਦਾ ਥਿਨਰ।
ਬਾਕੀ ਦੇਖ ਲੈਂਦੇ ਹਾਂ ਕਰਕੇ, ਜੇ ਜ਼ਿਆਦਾ ਹੋਇਆ ਤਾਂ ਆਪਾਂ ਘੱਟ ਕਰ ਲਾਂਗੇ, ਜੇ ਰੰਗ ਪਾ ਲਾਂਗੇ ਚ ਆਪਾਂ ਫਿਰ ਜ਼ਿਆਦਾ। ਤੇ ਬਾਕੀ ਕਰਕੇ ਦੇਖਦਾ ਹੁਣ ਮੈਂ। ਆਏ ਮਿੱਤਰੋ, ਕਹਿੰਦੇ ਕਾਲਾ ਰੰਗ ਵੱਜ ਰਿਹਾ ਆਪਣਾ ਮੋਰੀਆਂ ਤੇ। ਲੈ ਵੀ ਦੇਖੀ ਚੱਲੋ, ਵੱਜ ਰਿਹਾ ਘੱਟ ਵੱਧ ਘੱਟ ਵੱਧ, ਪਰ ਜਾਲੀ ਤੇ ਇੰਨਾ ਪਤਾ ਜਿਹਾ ਨਹੀਂ ਲੱਗਦਾ। ਹੁਣ ਵੱਜ ਤਾਂ ਸਹੀ ਰਿਹਾ, ਇਹ ਤੇ ਵੀਡੀਓ 'ਚ ਸਾਫ਼ ਆ ਰਿਹਾ। ਤੇ ਇਹ ਤੇ ਹੀ ਮਾਰਨਾ, ਸਾਰੇ ਹੀ ਮਾਰ ਕੇ ਉਦੋਂ ਬਾਅਦ ਆਪਾਂ ਇਹ ਚੱਕ ਦੇਣਾ ਕੰਮ। ਆ ਦੇਖੋ, ਇਹ ਤਾਂ ਅੰਦਰਲੇ ਪਾਸੇ ਹੋਊਗਾ, ਇਹਦਾ ਪਤਾ ਨਹੀਂ ਲੱਗਣਾ। ਇਹ ਤਾਂ ਵੱਜ ਗਿਆ ਤੇ ਹੋ ਗਿਆ ਕੰਮ। ਚਮਕਦਾ ਨਹੀਂ ਯਾਰ ਦੂਰੋਂ, ਇਹਨੂੰ ਪਤਾ ਨਹੀਂ ਲੱਗਦਾ ਜਾਲੀਆਂ ਕਰਕੇ। ਮੈਂ ਸਾਰੀ ਤੇ ਮਾਰ ਕੇ ਦਿਖਾਉਣਾ ਤੁਹਾਨੂੰ। ਸਫਾਈ ਕਰਦੇ ਕਰਦੇ ਆਪਣੇ ਵਾਸਤੇ ਪਾਸਤਾ ਹੀ ਬਣਾ ਲਿਆ ਘਰਦਿਆਂ ਨੇ। ਲੈ ਵੀ ਗਾਹ ਪਿਆ ਪਿਆ ਦੇ ਸਾਡਾ ਗਾਹ ਪਿਆ ਆ। ਇੱਧਰ ਫਿਲਮਾਂ ਫਾਮਾ ਦੇਖ ਰਹੇ ਨੇ। ਲੈ ਵੀ happy Big Boss pasta ਬਣ ਗਿਆ।
Big Boss.
ਮਿੱਤਰੋ, ਕੰਮ ਆਪਣਾ ਹੀ ਚੱਲਦਾ ਰਹੂਗਾ ਤੇ ਆਪਾਂ ਚੱਲਦੇ ਹਾਂ ਸੁਨਾਮ। ਸੁਨਾਮ ਥੋੜਾ ਜਿਹਾ ਕੰਮ ਆ, ਵਿੰਡੋ ਆਈਆਂ ਲੈ ਕੇ ਆਉਣੀਆਂ ਨੇ, ਬਣੀਆਂ ਪਈਆਂ ਨੇ। ਤੇ ਸੁਨਾਮ ਚੱਲਦੇ ਆ, ਬਾਕੀ ਸੁਨਾਮ ਚੱਲ ਕੇ ਦੇਖਦੇ ਆ ਕੀ ਬਣਦਾ। ਵਿੰਡੋਆਂ ਲੈ ਕੇ ਆਉਣਾ ਚੱਕ ਕੇ। ਤੇ ਆ ਆਪਣਾ ਬਿੱਲੋ ਉਰੇ ਓਏ, ਇਹ ਕਰ ਸੁਣਦਾ ਨਹੀਂ ਹੈਗਾ ਇੱਕ ਤਾਂ ਇਹ ਆਪਦੀ ਮਰਜ਼ੀ ਦਾ ਮਾਲਕ ਆ। ਕੋਈ ਗੱਲ ਨਹੀਂ। ਦੇਣੂ ਨਾ ਮੈਂ ਸਾਢੇ ਤਿੰਨ ਵਜੇ ਫੋਨ ਕਰਿਆ, ਹੁਣ ਨਿਕਲ ਕੇ ਆ ਰਿਹਾ ਘਰੋਂ, ਬਹੁਤ ਲੇਟ ਕਰਾ ਰਿਹਾ।
ਹੈਲੋ। ਹਾਂ ਬਾਬੇ।
ਚੱਲਦੇ ਹਾਂ ਸੁਨਾਮ। ਮਿੱਤਰੋ, ਸੁਨਾਮ ਪਹੁੰਚ ਗਏ ਤੇ ਆਹ ਟਾਕੀਆਂ ਲੈ ਲਈਆਂ ਤੇ ਇੱਥੋਂ ਲਈਆਂ ਨੇ।
ਚੱਕਿਆ ਨੀ ਯਾਰ। ਚੱਕਿਆ ਨੀ ਹੈਗਾ।
ਦੁਬਾਰੋਂ ਲਾ ਲਾ ਦੁਬਾਰੋਂ, ਇੱਕ ਵਾਰ ਤਾਂ ਕੋਈ ਨਹੀਂ ਜ਼ਿਆਦਾ ਹੁੰਦਾ, ਲਾ ਲਾ ਦੁਬਾਰੋਂ।
ਅਗਲਾ ਉਹਦੀ ਬਹੂ ਨਾਲ ਬੈਠਾ ਹੋਇਆ ਕੰਮ ਕਰ।
ਤੇ ਆਪਾਂ ਚੱਲੇ ਹੁਣ। ਤੇ ਕੀ ਬਲੌਗ ਚ ਬੋਲੀ ਨਾ ਤੂੰ ਓਏ, ਇਹ ਕੱਟਦਾ ਨਹੀਂ ਮੈਂ ਨਾਲੇ। ਆਹ ਜਾਲੀਆਂ ਲਿਆਤੀਆਂ, ਲਾ ਦਾਂਗੇ ਤੇ ਕਮਰੇ ਤੇ। ਤੇ ਚੱਲਦੇ ਆ ਘਰੇ। ਕੀ ਕਹਿੰਦੇ, ਕਿੱਥੇ ਮੁੜਦਾ?
ਇੱਥੋਂ ਲੈਫਟ ਲੈਫਟ, ਇਧਰ ਇਧਰ।
ਮੁੜਨਾ ਹੈ ਇਧਰ ਮੁੜਨਾ ਹੈ, ਇਹ ਆ ਗਿਆ ਹੈ ਭਾਈ।
ਅੱਗੇ ਦੇਖ ਲੈ, ਕੋਈ ਰਗੜਨਾ ਨਹੀਂ ਯਾਰ।
ਇੱਥੋਂ ਇੱਥੋਂ ਮੁੜ ਗਏ। ਕਿੱਥੇ ਅੱਗੇ ਇਧਰ ਹੈ ਸਿੱਧਾ ਜਾਣਾ।
ਮੈਂ ਚੱਲੀ ਹੌਲੀ ਹੌਲੀ ਚੱਲ।
ਆ ਗਿਆ ਪਾਰਕ ਸੁਨਾਮ ਦਾ, ਇਹ ਸੁਨਾਮ ਦਾ ਪਾਰਕ ਹੈ। ਤੇ ਅਸੀਂ ਭਾਈ ਯਾਰ ਹੋਈ ਚੱਲੇ ਹੁਣ pet shop, brother pet shop, brother. ਤੇ ਚੱਲ ਕੇ ਦਿਖਾਉਣੇ ਲੈਣ ਕਿੱਥੇ ਹੈ।
Brothers pet shop.
Brother pet shop Sunam, ਜੇ ਕਿਸੇ ਨੇ ਲੈਣੀ ਆ। ਕਾਦੀ ਕਾਦੀ ਕੀ ਚੀਜ਼ ਕੀ ਕਿਸ ਮਿਲਦਾ ਉਰੇ?
ਕੁਛ ਮਿਲਦਾ, ਸਾਰਾ ਕੁਛ।
ਇੰਟਰੋ ਹੂੰ
ਗਰੂਮਿੰਗ ਵਗੈਰਾ ਸਭ ਕੁਛ ਹੁੰਦੀ। ਫਾਟਕਾਂ ਦੇ ਬਿਲਕੁਲ ਲਵੇ।
ਬਾਈਆਂ ਨਾਲ ਅੰਦਰ ਬੈਠੇ ਨੇ, ਬਾਈ ਬਣਾਉਣਾ ਭੁੱਲ ਗਏ ਤੇ ਅਸੀਂ ਚਲ ਬਾਹਰ ਹੀ ਬਣਾ ਲਿਆ ਫਿਰ। ਸੋਚਿਆ ਨਾ ਯਾਰ ਖੜੇ ਆ, ਫਾਟਕ ਲੱਗ ਰਹੀ ਤੀ, ਨਹੀਂ ਤਾਂ ਘਰੇ ਜਾ ਕੇ ਬਣਦਾ।
ਘਰੇ ਜਾ।
ਫਾਟਕਾਂ ਦੇ ਜ਼ਮੀਨ ਲਵੇ ਬ੍ਰਦਰਸ ਪੈਟ ਸ਼ਾਪ ਸੁਨਾਮ। ਆ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੁੱਤੇ ਬਿੱਲੇ ਦਾ ਖਾਣਾ ਪੀਣਾ
ਹਾਂ, ਵਾਲ ਕਟਿੰਗ ਵਗੈਰਾ ਸਭ ਕੁਛ।
ਅਵੇਲੇਬਲ ਆ।
ਸਾਰਾ।
ਬਹੁਤ ਘੱਟ ਜਾਇਜ਼ ਰੇਟਾਂ ਤੇ।
ਹਾਂ।
ਹਾਂ ਤਾਈ, ਡੈਰੀ ਤੋਂ ਬਚਣ ਦਾ ਮਾਰਾ, ਡੈਰੀ ਤੋਂ ਬਚਣ ਦਾ ਮਾਰਾ।
ਚੱਲ ਬਚਣ ਦਾ ਨਹੀਂ ਯਾਰ, ਚੱਲ ਅੱਗੇ ਨਾਲੇ ਉਹ ਖੜੇ ਨੇ ਰਗੜਨ।
ਕੋਈ ਨਾ, ਕਹਿੰਦਾ ਕਹਿੰਦਾ ਮੈਂ ਇੱਧਰ ਦੀ ਜਾਣਾਗਾ, ਇੱਧਰ ਦੀ ਲੈ ਕੇ ਆਇਆ ਇਹਨੂੰ ਮੈਂ।
ਨਹੀਂ ਕੋਈ ਮਾਰੀ ਜਾਂਦਾ ਜਿਹੜੀ
ये मुस्कुराहट बता रही है कि एक दाल में कुछ काला है।
ਦਾਲ ਹੀ ਕਾਲੀ ਹੋ ਗਈ ਹੈ, ਛੋਲਿਆਂ ਦੀ ਬਣਾਈ ਸੀ।
ਕਿੱਥੇ ਗਏ ਸੀ ਆਪਾਂ?
ਕਰਾੜ ਤੋਂ ਆਇਆ,
ਪੂਰੇ ਵਲੌਗ 'ਚ ਪਤਾ ਲੱਗੂਗਾ ਕਿੱਥੇ ਗਏ ਸੀ। ਕਿੱਥੇ ਗਏ ਸੀ?
ਕਰਾੜ ਤੋਂ ਆਏਂਗੇ, ਦੱਸ ਤਾਂ ਰਿਹਾ।
ਸਬਜ਼ੀ ਕਿੱਥੇ ਲੈ ਕੇ ਸੀ? ਮੈਂ ਧਨੀਆ ਹੈ ਲੈ ਉਰੇ ਨਿੱਤਰ ਦਾ ਆ ਆ ਘਰ ਕਿਹਦਾ?
ਕਰਾੜ ਚੱਲ ਚੱਲ, ਅੱਗੇ ਵਾਲੇ ਘਰੇ ਜਾਣਾਗਾ। ਉਰੇ ਮੁੜਦੇ ਹੋਏ ਇੱਥੇ ਚੱਕ ਚੱਕ ਪਿੰਡ ਪਿੰਡ ਕਰਾਂ
ਆ ਕਿਹਦਾ ਘਰ ਹੈ? ਤੇ ਨਹੀਂ ਜਾਣਾ। ਲੈ ਵੀ ਕਹਿੰਦੇ ਚੱਲੇ ਅਸੀਂ।
ਆ ਕੁੱਤੀ ਨਾ ਰਗੜਦੀ
ਆ ਦੇਖੋ ਕੱਡੀ ਕੁੱਤੀ ਆਉਂਦੀ, ਸ਼ੇਰ ਜਿੱਡੀ ਕੁੱਤੀ ਲੈ ਕੇ ਜਾਣੀ ਕਿਸੇ ਨੇ।
ਲੈ ਕੇ ਜਾਣੀ ਨੀ ਗੇਰ ਚੱਲ
ਤੇ ਹੁਣ ਮਿਲਦੇ ਆ ਸਿੱਧਾ ਡੈਰੀ 'ਚ, ਘਰੇ ਜਾਂਦੇ ਹਨਾ।
ਬਾ ਮੈਨੂੰ ਨਾਲ ਲੈ ਜੀ ਬਾ, ਮੈਂ ਹੁਣੀ ਆਇਆ।
ਓਏ ਦੇਖ ਡੇਗਤਾ ਦੀ।
ਮੈਂ ਲੈ ਗੇਅਰ ਤੂੰ ਆਪ ਕਰ।
ਕੀ ਗੱਲ ਆ, ਇਕੱਲਾ ਹੀ ਹੱਸੀ ਜਾਂਦਾ, ਕੀ ਗੱਲ ਆ?
ਜਾਦੂ ਦੀ ਪੋਲ ਖੋਲਦਾ।
ਇਹ ਬੰਦੇ ਦੀ ਕੀ ਜ਼ਿੰਦਗੀ ਹੈ, ਇਕੱਲਾ ਹੀ ਹੱਸੀ ਜਾਂਦਾ। ਤੇ ਲਿਆਓ ਪਾਣੀ ਪੂਣੀ ਪੀਏ। ਹਾਏ ਖੁੱਲ ਜਾ, ਖੁੱਲ ਜਾ, ਸਿਮ ਸਿਮ ਖੁੱਲ ਜਾ।
ਪੁੱਠੀ ਦਾ ਕਮਾਈ ਜਾਂਦਾ, ਖੁੱਲੂਗੀ ਸਵਾਹ ਗਈ।
ਅੱਛਾ
ਡੰਗਰ ਸਾਲੇ ਡੰਗਰ ਇਕੱਠੇ ਹੋਏ ਨੇ, ਪੁੱਠੀ ਕਮਾਈ ਜਾਂਦਾ ਢੱਕਣ ਚ ਡੰਗਰ ਵਾਲੇ।
ਓਏ ਧਿਆਨ ਮੇਰਾ ਕਿਤੇ ਹੋਰ ਪਾਸੇ ਦੀ ਆ, ਕੋਈ ਚੀਜ਼ ਹੋਰ ਸੋਚ ਰਿਹਾ।
ਅਜੇ ਮੈਨੂੰ ਕਹਿੰਦਾ ਕੱਲਾ ਹੀ ਹੱਸੀ ਜਾਂਦਾ, ਤਾਂ ਹੱਸਦਾ ਮੇਰੇ ਨਾਲ। ਬੌਲੇ ਇਕੱਠੇ ਹੋ ਰਹੇ ਨੇ ਸਾਲੇ ਸਾਰੇ,
ਇਹ ਕੁਛ ਮੈਂ ਹੋਰ ਸੋਚ ਰਿਹਾ ਦੀ ਆ, ਤਾਂ ਕਰਕੇ
ਬੌਲੇ ਹੀ ਨੇ,
ਡਿੱਗਿਆ ਜਾਂ ਕੋਈ ਨਹੀਂ ਹੁੰਦਾ ਰਹਿੰਦਾ, ਫਿਰ ਕਿਹੜੀ ਗੱਲ ਹੈ ਯਾਰ।
ਬੌਲੇ ਹੀ ਨੇ ਸਾਲੇ।
ਲੈ ਵੀ ਮਿੱਤਰੋ, ਹੈ ਓਏ, ਕਹਿੰਦੇ ਹੁਣ ਘਰੇ ਜਾਣ ਦਾ ਟਾਈਮ ਹੋ ਗਿਆ। ਆਪਦੇ ਆਪਦੇ
ਹੁਣ ਕਰਕੇ ਦੇਸ ਬਗਾਨਾ ਨਾ ਤੁਰ।
ਮੋਟਰਸਾਈਕਲ ਲੈ ਕੇ ਆਏ ਓਏ, ਮੋਟਰਸਾਈਕਲ ਲੈ ਕੇ ਆਏ ਮੇਰੇ ਨਾਲ ਆਏ ਦੀ ਪਰ। ਲੈ ਵੀ ਚੱਲੀ ਉਹਦੇ ਘਰੋਂ।
ਚੰਗਾ ਬਾਈ, ਗੁੱਡ ਨਾਈਟ, Good night.
ਬਾਏ ਕਰ ਓਏ, ਬਾਏ।